ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਵਧੀਆ ਬਾਈ ਜੀ। ਵਧੀਆ ਵਧੀਆ ਬਾਈ ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ ਉਹਦਾ?
ਪੂਰਾ ਵਧੀਆ ਰਿਸਪੌਂਸ ਰਿਹਾ ਬਾਈ ਜੀ।
ਵੇਖ ਗਿਆ ਸੀ ਮਾਲ ਬਾਈ?
ਹਾਂਜੀ ਹਾਂਜੀ, ਦੋ ਘੰਟਿਆਂ ਬਾਅਦ ਹੀ ਸੇਲ ਹੋ ਗਈਆਂ ਸੀ ਵੀਰੇ।
ਠੀਕ ਆ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਜੱਸਾ ਵੀਰੇ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਤਹਿਸੀਲ।
ਹੂੰ ਹੂੰ ਠੀਕ ਆ ਬਾਈ।
ਮੋਬਾਈਲ ਨੰਬਰ ਆਪਣਾ ਹੈਗਾ ਨੜਿੰਨਵੇਂ ਛੇ ਇਕਿਆਸੀ ਵੀਰੇ ਅਠੱਤੀ ਸੱਤ ਬੱਤੀ ਵੀਰੇ।
ਹੂੰ ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਦੇ ਵੈੜ ਦੇ ਨਾ ਟੌਪ ਕਲਾਸ, ਕਿਹੜਾ ਸੂਆ ਸੂੰਦੀ ਹੈ?
ਹਾਂਜੀ ਬਾਈ। ਇਹ ਪਹਿਲਣ ਆ ਡਾਕਟਰ।
ਪਹਿਲਾ ਸੂਆ, ਦੋ ਦੰਦ,
ਹਾਂਜੀ, ਦੋ ਦੰਦ ਆ ਹਜੇ, ਬਾਈ ਤੀਹ ਮਹੀਨੇ ਦੀ ਉਮਰ ਹੀ ਆ ਹਜੇ ਇਹਦੀ, ਬੱਚਾ ਹੀ ਆ।
ਉਮਰ ਬਹੁਤ ਛੋਟੀ ਆ ਨਾ।
ਹਾਂਜੀ, ਹਜੇ ਨੌਂ ਦਿਨ ਬਾਕੀ ਹੈ ਬਾਈ ਇਹਦੇ।
ਹੂੰ ਨੌ ਦਿਨਾਂ ਦੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਹਾਂਜੀ,
ਲੇਵਾ ਜਿਹੜਾ ਮੈਂ ਕਹਿੰਦਾ ਕਮਾਲ ਆ ਬਈ, ਢਿੱਲਾਂ ਬਹੁਤ ਪਈਆਂ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਢਿੱਲਾਂ ਢੁੱਲਾਂ ਬਹੁਤ ਆ ਕਰਮ ਵਾਲੀ ਦੀਆਂ।
ਚਵਾਈ ਚੁਈ ਦੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਹਨਾ।
ਹਾਂਜੀ,
ਹੂੰ ਖੋਲ ਦੇ ਬਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਦਾ, ਫੁੱਲ ਬਰੀਟ ਆ ਬਈ, ਉਮਰ ਵੀ ਕੁਛ ਨਹੀਂ, ਵੈੜ ਅੰਗ ਆ, ਪਹਿਲਾ ਸੂਆ ਕਰਮ ਵਾਲੀ। ਫੇਸ ਦੇ ਬੱਚਾ ਹੀ ਆ ਹਜੇ ਤਾਂ, ਬਹੁਤ ਰੰਗ ਦਿਖਾਉਣੇ ਆ ਇਹਨੇ ਕਰਮ ਵਾਲੀ ਨੇ।
ਹਜੇ ਤਾਂ ਬੱਚਾ ਹੀ ਹੈ ਡਾਕਟਰ। ਹਾਂਜੀ ਹਾਂਜੀ
ਫੇਸ ਬੜਾ ਪਿਆਰਾ, ਪ੍ਰਿੰਟ ਪ੍ਰਿੰਟ ਦੇਖੋ ਬਈ, ਤੋਰਾ ਤਾਰਾ ਇੱਕ ਨੰਬਰ ਆ ਕਰਮ ਵਾਲੀ ਦਾ। ਕੁਆਲਿਟੀ ਫੁੱਲ ਆ, ਮੂੰਹੋਂ ਬੋਲਦੀ ਆ, ਬਾਹਲਾ ਬੋਲਣ ਦੀ ਲੋੜ ਨਹੀਂ ਬਈ, ਆਪ ਹੀ ਬੈਠ ਦੱਸਦੀ ਆ ਕਿ ਨਹੀਂ ਭਰਾ?
ਹਾਂਜੀ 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 ਬਾਈ, ਸੀਮਨ ਦੀ ਡਿਟੇਲ ਸਾਰੀ ਫਾਰਮ ਚੋਂ ਲਈ ਵੀ ਆ, ਸਾਰਾ ਬਾਇਓਡਾਟਾ ਫੋਨ ਤੇ ਦੇ ਦਾਂਗੇ।
ਹੂੰ ਠੀਕ ਆ।
ਹਾਂਜੀ ਬਾਈ, ਹਜੇ ਅੱਠ ਨੌਂ ਦਿਨ ਪਏ ਆ, ਕਰਮ ਵਾਲੀ ਨੇ ਤਿਆਰੀ ਤੁਰੀ ਬਹੁਤ ਸੋਹਣੀ ਕੀਤੀ ਆ ਬਾਈ।
ਹੂੰ ਮੈਂ ਕਹਿੰਦਾ ਬਈ ਬਹੁਤ ਨਿਖਰਨਾ ਬੈਠ ਨੇ, ਬਹੁਤ ਲੇਵਾ ਦੇਖ ਲੈ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਤੇ ਫਿਟਿੰਗ ਚੈੱਕ ਕਰ ਲਓ ਲੇਵੇ ਦੀ।
ਹਾਂਜੀ, ਹਜੇ ਨੌਂ ਦਿਨ ਪਏ ਆ ਡਾਕਟਰ।
ਸੂਹ ਕੋਲੋਂ ਲੇਵਾ ਦੇਖੋ ਉੱਭਰਦਾ ਦੀਂਦਾ ਨਾ ਹਨਾ, ਕਿਆ ਬਾਤ ਆ ਬਾਈ।
ਹਾਂਜੀ
ਇਹ ਕੱਲਾ ਕੱਲਾ ਥਣ, ਗੁਲਾਬੀ ਥਣ, ਬਣੂ ਬਹੁਤ ਬੈੜ ਬਾਈ ਜਿਹੜੇ ਹਿਸਾਬ ਨਾਲ ਤਿਆਰੀ ਹੈ ਨਾ। ਤੇ ਕੱਦ ਵੀ ਫੁੱਲ ਆ, ਬਰੀਡ ਵੀ ਫੁੱਲ ਆ।
ਹਾਂਜੀ,
ਤੇ ਮੁੱਲ ਕੀ ਆ ਭਰਾ? ਜਾਇਜ਼
ਮੁੱਲ ਇਹਦਾ ਜਾਇਜ਼ ਹੀ ਹੋਊ ਵੀਰੇ, ਕਰਾਂਗੇ ਰੇਟ ਫੋਨ ਤੇ।
ਜਾਇਜ਼ ਹੋਊ ਜਮਾ ਭਰਾ।
ਹਾਂਜੀ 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 ਬਾਈ।
ਮੁੱਲ ਬਾਈ ਕਹਿੰਦਾ ਕੋਈ ਬਾਹਲਾ ਨਹੀਂ ਕਰਦੇ, ਬੈੜ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਰੱਖਾਂਗੇ। ਮੁੱਲ ਹੋਊਗਾ ਬਾਈ ਕਹਿੰਦਾ ਫੋਨ ਤੇ। ਪੱਧਰ ਆ ਬੈੜ ਉੱਤੋਂ ਵੀ, ਪ੍ਰਿੰਟ ਰੰਗਬਾਜ਼ ਸਾਰਾ ਕੁਛ ਕਰਮ ਵਾਲੀ ਦਾ ਓਕੇ ਆ ਬਾਈ। ਕਿਆ ਬਾਤ ਆ, ਕੁਆਲਿਟੀ ਫੁੱਲ ਆ ਬੈੜ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਸੂਆ ਵੀਰੇ, ਛੇ ਦੰਦ ਆ।
ਛੇ ਦੰਦ, ਦੂਜਾ ਸੂਆ।
ਹਾਂਜੀ, ਇਹਦੇ ਵੀ ਵੀਰੇ ਹਜੇ ਹਫਤਾ ਹੀ ਪਿਆ।
ਕਿੰਨੇ ਦਿਨ ਲੈਂਦੀ ਹੈ? ਹਫਤਾ ਪਿਆ।
ਹਾਂ, ਪਹਿਲਾਂ ਨੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਕਿ ਦੂਜਾ ਸੂਆ ਬੜੇ ਆਰਾਮ ਨਾਲ ਪੈਂਤੀ ਕਿਲੋ ਦੁੱਧ ਦੇ ਦੂ
ਕਿਆ ਬਾਤ ਆ, ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ ਲੈ, ਢਿੱਲਾਂ ਤੋਂ ਅੰਦਾਜ਼ਾ ਲਾਇਓ ਬਣੂ ਬਹੁਤ।
ਹਜੇ ਕਰਮ ਵਾਲੀ ਦਾ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ, ਚਾਰੇ ਥਣ ਪੂਰੇ ਵਿੱਚ। ਚੜਾਈ ਦੇਖੋ ਬੈਠ ਦੀ, ਪਿੱਛੇ ਤੋਂ ਪੁੜੇ ਦੀ ਚੜਾਈ ਦੇਖੋ ਲੈ ਬਈ।
ਆਰਡਰ ਦੇਖੋ ਜੀ, ਫੋਰ ਆਰਡਰ ਤੋਂ ਲੈ ਕੇ ਬੈਕ ਆਰਡਰ ਤੱਕ ਅੰਗਰੇਜ਼ਨ ਵਾਲਾ ਲੈਵਲ ਲੱਗਿਆ ਵਾ ਬਾਈ।
ਹੂੰ ਸਹੀ ਆ ਬਾਈ, ਕਿਆ ਬਾਤ ਆ, ਕੁਆਲਿਟੀ ਫੁੱਲ ਆ।
ਪਲੀ ਵੀ ਫੁੱਲ ਆ, ਰਾਜੀ ਫੁੱਲ ਆ ਬਈ, ਕੱਦ ਚੰਗਾ ਗਾ, ਚੰਗੀ ਆ ਵੜ, ਸੁਨੱਖੀ ਆ, ਬਰੀਡ ਵਾਈਜ਼ ਵੀ ਬਹੁਤ ਚੰਗੀ ਆ।
ਹਾਂਜੀ ਬਾਈ। ਹਾਂਜੀ ਹਾਂਜੀ ਹਾਂ, ਇਹ ਗੁੱਠਾਂ ਚੈੱਕ ਕਰੋ ਡਾਕਟਰ ਜੀ, ਮਿਲਕ ਵੇਨਸ ਕਿੱਥੋਂ ਤੋਂ ਸਟਾਰਟਿੰਗ ਹੋ ਰਹੀ ਹੈ ਜਦੋਂ।
ਮੂਹਰੋਂ ਲੇਵਾ ਚੈੱਕ ਕਰ। ਹੂੰ ਹੂੰ ਸਹੀ ਆ। ਹੂੰ ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਬਣਨਾ ਇਹਨੇ ਬੈਠ ਨੇ ਬਹੁਤ ਆ, ਦਿਨ ਹਜੇ ਪਏ ਆ। ਫੇਸ ਦੇਖੋ, ਬੋਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਫੁੱਲ ਆ। ਤੇ ਤੋਰਾ ਦੇਖੋ ਬਈ, ਇੱਕ ਨੰਬਰ ਆ, ਫੁੱਲ ਬਰੀਟ, ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰ ਲੈਣਾ। ਕੀ ਮੁੱਲ ਆ ਭਰਾ ਇਹਦਾ ਫਿਰ?
ਇਹਦਾ ਵੀ ਫੋਨ ਤੇ ਹੋਊ ਡਾਕਟਰ।
ਜਾਇਜ਼ ਹੋ?
ਹਾਂਜੀ ਹਾਂਜੀ ਬਾਈ।
ਓਕੇ ਭਰਾ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ।
ਇੱਕ
ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਵੈੜ ਬਈ ਆਪ ਮੂੰਹੋਂ ਬਹੁਤ
ਆਰਡਰ ਦੀ ਕੁਆਲਿਟੀ ਦੇਖੋ ਵੀਰੇ, ਕਿੱਦਾਂ ਦਾ ਆਰਡਰ ਕੱਟ ਲੱਗਿਆ ਵਾ, ਐਨ ਫੋਰਨ ਨੂੰ ਟੱਚ ਕਰਦਾ।
ਹੂੰ ਸਹੀ ਆ, ਫਾੜੀ ਵਾਲਾ ਆਰਡਰ ਆ।
ਬਾਲਾ ਤਾਂ ਨਹੀਂ ਕਹਿੰਦੇ ਡਾਕਟਰ, ਪੈਂਤੀ ਕਿਲੋ ਦੁੱਧ ਖਰਾ ਦੇ ਦੂ।
ਹੂੰ ਠੀਕ ਆ, ਕੁਆਲਿਟੀ ਬਾਈ ਫੁੱਲ ਆ।
ਹਾਂਜੀ
ਬਾਈ ਕਹਿੰਦਾ ਪੈਂਤੀ ਲੀਟਰ ਦੁੱਧ ਦੀ ਇਹਦੇ ਤੋਂ ਉਮੀਦ ਕਰਾਂਗੇ ਬਾਈ। ਜਿਹੜੇ ਹਿਸਾਬ ਨਾਲ ਢਾਂਚਾ ਨਾ, ਬਰੀਡ ਆ ਨਾ, ਉਸ ਹਿਸਾਬ ਨਾਲ ਦੁੱਧ ਵਾਕਈ ਚੰਗਾ ਪਾ ਦੂਗੀ।
ਹਾਂਜੀ ਹਾਂਜੀ।
ਲੇਵਾ ਵੀ ਕਮਾਲ ਦਾ ਤਿਆਰ ਕਰਦੀ ਹੁੰਦੀ ਆ। ਬਸ ਕੱਲੀ ਕੱਚੀ ਕੱਚੀ ਹੋਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬੈਠਣੇ ਬਹੁਤ ਆ ਬਾਈ। ਮੁੱਲ ਵੀਰ ਦੇ ਪਹਿਲਾਂ ਵੀ ਜਾਇਜ਼ ਹੁੰਦੇ ਆ ਬਾਈ, ਤੇ ਕਈ ਵੀਡੀਓ ਪਾਤੀਆਂ, ਮੁੱਲ ਬਾਈ ਜਮਾਂ ਜਾਇਜ਼ ਕਰ ਦਿੰਦਾ, ਖਿੱਚ ਕੇ ਜੇ ਮੁੱਲ ਰੱਖਦਾ ਹੈਗਾ। ਬਰੀਡ ਬਾਈ ਸੇਫ ਦੇ।
ਦੇਖੋ ਆਰਡਰ ਦੀ ਸ਼ੇਪ ਦੇਖੋ ਵੀਰੇ, ਡਾਕਟਰ ਮਾੜੇ ਕੋਲੇ ਕਰਕੇ ਦੇਖੋ ਕੈਮਰਾ ਵੀ, ਜਦੋਂ ਕਰਮ ਵਾਲੀ ਦੇ ਨੌਂ ਦਿਨ ਪਏ ਆ ਵੀ ਆਰਡਰ ਦੇਖੋ ਵੀ ਦੇਖਣ ਚੀਜ਼ ਲਾਇਕ ਹੋਊ।
ਹੂੰ ਹੂੰ ਮੈਂ ਕਹਿੰਦਾ ਕੁਛ ਦੀ ਕੁਛ ਬਣ ਜਾਣਾ ਬੈਠ ਨੇ ਹਨਾ।
ਹਾਂਜੀ ਹਾਂਜੀ ਬਾਈ ਹਾਂਜੀ।
ਹੂੰ ਅੱਗੇ ਭਰਾ ਤਿੰਨ ਨੰਬਰ ਇਹਦਾ ਸੂਣ ਵਾਲੀ ਕਿ ਸੂਈ ਵੀ?
ਇਹ ਪਹਿਲਣ ਆ ਵੀਰੇ, ਇਹ ਸੂਈ ਵੀ ਆ ਬਾਈ।
ਬੱਚਾ ਇਹਦਾ ਬੱਚੀ ਆ, ਬੱਚੀ ਚੰਗੀ ਆ ਨਾ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਬਈ।
ਇਹ ਡਾਕਟਰ ਬੱਚੀ ਆ। ਹਾਂਜੀ ਹਾਂਜੀ, ਬੱਚੀ ਚੰਗੀ ਆ।
ਖੈਰ ਬੈੜ ਵੀ ਚੰਗੀ ਆ।
ਇਹ ਕੱਲ ਸੁਬਾਹ ਦੀ ਸੂਈ ਵੀ ਆ ਡਾਕਟਰ, ਟਿੱਪ ਟਿੱਪ ਸਾਫ਼ ਕਰੀ ਵੀ ਆ ਆਪਣੀ।
ਹੂੰ ਓਕੇ, ਜੇਰ ਜੂਰ ਕੰਪਲੀਟ।
ਹਾਂਜੀ, ਐ ਜੇਰ ਜੂਰ ਕੰਪਲੀਟ ਆ। ਇਧਰੋਂ ਦੇਖੋ ਗੁੱਠਾਂ ਦੀ ਸਟਾਰਟਿੰਗ ਦੇਖੋ ਬੱਚੀ ਦੀ ਕਿੱਦਾਂ ਵਧੀਆ।
ਹੂੰ
ਹੁਣ ਗਿਆਰਾਂ ਬਾਰਾਂ ਕਿਲੋ ਬੋਲੀ ਹੋਊ ਇਹਦੇ ਥੱਲੇ ਇਸ ਟਾਈਮ।
ਹੂੰ ਲੇਵਾ ਕਮਾਲ ਦਾ, ਥਣ ਦੇਖੋ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਜਿਵੇਂ ਮਿਣ ਕੇ ਲਾਇਆ ਹੁੰਦਾ, ਇੱਕੋ ਜਿਹਾ ਸਾਈਜ਼ ਆ ਬਈ।
ਹਾਂਜੀ ਹਾਂਜੀ ਬਾਈ,
ਕਿਆ ਬਾਤ ਆ। ਫੇਸ ਦੇਖੋ, ਫੇਸ ਬੜਾ ਪਿਆਰਾ, ਰਾਜੀ ਫੁੱਲ ਆ, ਚਮਕ ਫੁੱਲ ਆ, ਪੱਧਰ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਕਰਮ ਵਾਲੀ ਬਹੁਤ ਚੰਗੀ ਆ।
ਬੰਨ ਦੇ ਬਸ।
ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾਗਾ। ਤੋਰਾ ਦੇਖੋ ਲੈ, ਇੱਕ ਨੰਬਰ ਆ, ਫੁੱਲ ਬਰੀਡ ਆ ਕਰਮ ਵਾਲੀ ਤੇ ਹਨਾ।
ਹਾਂਜੀ ਹਾਂਜੀ ਬਾਈ।
ਕਿੰਨਾ ਕੁ ਦੇ ਦੂ ਦੁੱਧ ਦਾ ਐਸਟੀਮੇਟ ਜਾਂ ਭਰਾ?
ਐਸਟੀਮੇਟ ਭਰਾ ਬਾਹਲਾ ਤਾਂ ਨਹੀਂ ਕਹਿੰਦੇ ਡਾਕਟਰ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਦੇ ਦੂ ਆਪ।
ਹੂੰ ਹੂੰ ਸਹੀ ਆ,
ਜਿੱਡਾ ਕਿ ਬਾਡੀ ਸਟਰਕਚਰ ਆ, ਜਿੱਡਾ ਕਿ ਬੈਤ ਆ ਬੱਚੀ ਦਾ, ਪਹਿਲਾਂ ਨਾ ਹਜੇ ਚਾਰ ਦੰਦ ਦਾ।
ਸਹੀ ਆ ਬਈ। ਚਾਰ ਦੰਦ ਹੈਗੇ, ਠੀਕ।
ਹਾਂਜੀ, ਕਹਿਣ ਨੂੰ ਆਪਾਂ ਪੱਚੀ ਕਿਲੋ ਵੀ ਕਹਿ ਨੇ ਡਾਕਟਰ, ਅਠਾਰਾਂ ਉੱਨੀ ਕਿਲੋ ਦੁੱਧ ਖੁੱਲਾ ਦੇ ਦੂ।
ਹੂੰ ਸਹੀ ਆ ਬਈ, ਜਾਇਜ਼ ਜੀ ਗੱਲ ਸਹੀ ਰਹਿੰਦੀ ਆ।
ਹਾਂਜੀ ਹਾਂਜੀ ਬਾਈ।
ਪਲੀ ਵੀ ਆ, ਚਮਕ ਦੇਖੋ, ਤੋਰਾ ਦੇਖੋ, ਨੰਬਰ ਵਨ ਆ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਇਹਦਾ ਵੀ ਬਸ ਜਾਇਜ਼ ਜਿਹਾ ਹੀ ਆ ਮੁੱਲ ਵੀਰੇ, ਇਹਦਾ ਵੀ ਫੋਨ ਤੇ ਹੀ ਕਰ ਲਾਂਗੇ।
ਹੂੰ ਚੱਕ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ, ਮੁੱਲ ਕਰਾਂਗੇ ਫੋਨ ਤੇ।
ਹਾਂਜੀ
ਚੌੜੀ ਇਹ ਵੀ ਬਹੁਤ ਆ ਪੁੜੇ ਦੀ ਬਾਈ, ਤੇ ਪੱਧਰ ਆ, ਰਾਜੀ ਆ, ਪਲੀ ਵੀ ਆ, ਦੰਦਾਂ 'ਚ ਬੈੜ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਪੂਰੀ ਵਿੱਤੀ ਦੇ ਥਣ ਲੱਗਿਆ, ਨਾੜਾ ਨੂੜਾ ਫੁੱਲ ਆ ਲੇਵੇ ਤੇ ਬਾਈ।
ਹਾਂਜੀ, ਆ ਤਾਂ
ਕੁਆਲਿਟੀ ਆ ਦੋ ਨੰਬਰ ਬੈੜ ਦੀ ਆ, ਤੇ ਆ ਕੋਕਾ ਪੀਸ ਆ ਬਾਈ, ਜਮਾ ਮੈਂ ਕਹਿੰਦਾ ਫਿੱਟ ਫਿੱਟ ਆਰਡਰ ਆ, ਫਿੱਟ ਫਿੱਟ ਆਰਡਰ ਆ।
ਹਜੇ ਬੱਚੇ ਹੀ ਆ, ਦੰਦ ਵੀ ਦਿਖਾ ਦਿੰਦੇ ਆ ਡਾਕਟਰ, ਆਜੋ।
ਲੈ ਦੰਦ ਦਿਖਾ ਨੇ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਲੈ, ਚੈੱਕ ਕਰ ਲਓ ਬਈ, ਓਕੇ ਆ। ਦੋ ਦੰਦ।
ਹਾਂਜੀ, ਦੋ ਦੰਦ।
ਹੂੰ ਤੇ ਨਗ ਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।